ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਰਿਸ਼ੀ ਦੇਸਾ ਸ਼ਰਮਾ, ਤੁਸੀਂ ਦੇਖ ਰਹੇ ਹੋ live for Punjab YouTube channel. ਅਸੀਂ ਅੱਜ ਪਹੁੰਚੇ ਹਾਂ ਜੀ ਸ਼ਹਿਰ faridkot ਦੇ ਵਿੱਚ ਕਿਲ੍ਹਾ ਮੁਬਾਰਕ ਚੌਂਕ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਸ਼ੇਖ ਫਰੀਦ ਸਾਹਿਬ ਦਾ ਪਾਵਨ ਪਵਿੱਤਰ ਸਥਾਨ, ਜਿਹਨੂੰ ਅੱਜ ਦੂਰ ਦਰਾਡੋਂ ਦੇਖਣ ਲਈ ਲੋਕ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ, ਕਿਉਂਕਿ ਉਹ ਬਹੁਤ ਘੱਟ ਮੌਕਿਆਂ ਤੇ ਇਹਨੂੰ ਖੋਲ੍ਹਿਆ ਜਾਂਦਾ ਤੇ ਅੱਜ faridkot ਦੀ ਸੰਗਤ ਲਈ ਵਿਸ਼ੇਸ਼ ਤੌਰ ਤੇ ਇਹਨੂੰ ਖੋਲ੍ਹਿਆ ਗਿਆ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਅ, ਸਮਾਗਮਾਂ ਨੂੰ ਸਮਰਪਿਤ ਅੱਜ ਇਹ ਕਿਲ੍ਹਾ ਮੁਬਾਰਕ ਚੌਂਕ ਕੁਝ ਦਿਨਾਂ ਲਈ ਲੋਕਾਂ ਦਾ ਜਿਹੜਾ ਖੋਲ੍ਹਿਆ ਗਿਆ ਹੈਗਾ ਵੀਹ ਤਰੀਕ ਤੱਕ। ਸੋ ਆਓ ਆਪਾਂ ਅੰਦਰਲੇ ਪਾਸੇ ਚੱਲਦੇ ਹਾਂ ਕਿਲ੍ਹੇ ਦੇ ਵਿੱਚ ਤੇ ਤੁਹਾਨੂੰ ਤੁਸੀਂ ਦੇਖ ਰਹੇ ਹੋ ਕਿਲ੍ਹਾ ਮੁਬਾਰਕ ਚੌਂਕ ਦੇ ਵਿੱਚ, ਜਿਹੜਾ ਕਿਲ੍ਹਾ ਮੁਬਾਰਕ ਸਾਡਾ ਚੌਂਕ ਹੈ, ਤੇ faridkot ਦੇ ਕਿਲ੍ਹੇ ਦਾ ਅੰਦਰਲਾ ਨਜ਼ਾਰਾ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਹੈਗੀ ਆ ਮੀਨਾਕਾਰੀ ਕੀਤੀ ਗਈ ਹੈਗੀ ਆ। ਬਹੁਤ ਸੋਹਣਾ ਕੰਧਾਂ ਤੇ ਡਿਜ਼ਾਈਨ ਪਾਇਆ ਗਿਆ ਹੈਗਾ, ਦੀਵਾਰਾਂ ਤੇ ਡਿਜ਼ਾਈਨ ਪਾਇਆ ਗਿਆ ਹੈਗਾ। ਸੋ ਬਹੁਤ ਸੋਹਣੇ ਅੱਛੇ ਤਰੀਕੇ ਨਾਲ ਉਸ ਵੇਲਿਆਂ ਦੇ ਵਿੱਚ ਜਦੋਂ ਰਾਜੇ ਮਹਾਰਾਜਿਆਂ ਦਾ ਜਦੋਂ ਸਮਾਂ ਹੁੰਦਾ ਸੀਗਾ ਤਾਂ ਕਿਲ੍ਹੇ ਨੂੰ ਕਿਵੇਂ ਸ਼ਿੰਗਾਰ ਕੇ ਰੱਖਿਆ ਜਾਂਦਾ ਸੀਗਾ। ਅਸੀਂ ਅੱਜ ਬਾਬਾ ਸ਼ੇਖ ਫਰੀਦ ਸਾਹਿਬ ਦੇ ਤਪ ਸਥਾਨ ਤੇ ਪਹੁੰਚੇ ਹਾਂ। ਸੋ ਸਾਡੇ ਨਾਲ ਸਾਡੇ ਸ਼ਹਿਰ ਦੀਆਂ ਦੋ ਵਡਮੁੱਲੀਆਂ ਹਸਤੀਆਂ ਮੇਰੇ ਨਾਲ ਮੌਜੂਦ ਨੇ, ਸੇਖੋਂ ਸਾਹਿਬ, ਜਿਨ੍ਹਾਂ ਨੂੰ ਤੁਸੀਂ ਅਨੇਕਾਂ ਫਿਲਮਾਂ ਦੇ ਵਿੱਚ ਦੇਖ ਚੁੱਕੇ ਹੋ, ਨਾਲ ਸਰ ਵੀ ਨੇ। ਆਪਣਾ ਨਾਲ ਗੱਲਬਾਤ ਕਰਦੇ ਹਾਂ। ਅਹ ਸੇਖੋਂ ਸਾਹਿਬ, ਮੈਂ ਤੁਹਾਡੇ ਤੋਂ ਸ਼ੁਰੂ ਕਰਦਾ ਵੀ ਅੱਜ ਜਦੋਂ ਇੰਨੀ ਵੱਡੀ ਸੰਗਤ ਬਾਬਾ ਸ਼ੇਖ ਫਰੀਦ ਸਾਹਿਬ ਦੇ ਤਪ ਸਥਾਨ ਤੇ ਦਰਸ਼ਨ ਕਰਨ ਆ ਰਹੀ ਹੈ, ਇਸ ਬਾਰੇ ਤੁਸੀਂ ਪਹਿਲਾਂ ਕੀ ਕਹਿਣਾ ਚਾਹੋਗੇ?
ਅੱਜ ਕਾਫੀ ਚਿਰਾਂ ਬਾਅਦੋਂ ਬਾਬਾ ਫਰੀਦ ਸਾਹਿਬ ਜੀ ਦਾ ਤਪ ਸਥਾਨ ਆ ਜਿਹੜਾ ਉਹ ਦਾ ਗੇਟ ਖੋਲ੍ਹਿਆ ਗਿਆ ਕਿਲ੍ਹੇ ਦਾ, ਕਿਉਂਕਿ ਇੱਥੇ ਜਦੋਂ ਇਹਦੀ ਕਿਲ੍ਹੇ ਦੀ ਉਸਾਰੀ ਚੱਲ ਰਹੀ ਸੀ ਤੇ ਬਾਬਾ ਜੀ ਨੂੰ ਵੰਗਾਰ ਤੇ ਲਾ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਆਪਦੀ ਤਪੱਸਿਆ ਕੀਤੀ ਹੈ। ਇਹ ਉਹ ਸਥਾਨ ਆ ਤੇ ਅੱਜ ਸੰਗਤਾਂ ਵਾਸਤੇ ਖੋਲ੍ਹਿਆ ਤੇ ਬਹੁਤ ਖੁਸ਼ੀ ਹੈ ਕਿ ਅ, ਸਾਡੇ ਸ਼ਹਿਰ ਵਾਲਿਆਂ ਨਿਵਾਸੀਆਂ ਨੂੰ ਵੀ ਖੁਸ਼ੀ ਹੈ ਤੇ ਬਾਹਰੋਂ ਵੀ ਸੰਗਤ ਬਹੁਤ ਆ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿੰਨਾ ਇਕੱਠ ਹੋ ਰਿਹਾ ਤੇ ਬਾਹਰੋਂ ਸੰਗਤ ਆ ਰਹੀ ਹੈ ਇਸ ਸਥਾਨ ਦੇ ਦਰਸ਼ਨ ਕਰਨ ਵਾਸਤੇ। ਧੰਨਵਾਦ।
ਅਹ ਅੰਕਲ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਨਾ ਉਹ ਆਪਦੇ ਉਸ ਮੈਂ ਤੁਹਾਨੂੰ ਤੁਹਾਡੇ ਪੁਰਾਣੇ ਵੇਲੇ 'ਚ ਲੈ ਕੇ ਜਾਣਾ ਜਦੋਂ ਤੁਸੀਂ ਕਿਲ੍ਹਾ ਆਮ ਲੋਕਾਂ ਲਈ ਖੁੱਲ੍ਹਦਾ ਸੀਗਾ ਜੋ ਤੁਸੀਂ ਉਸ ਵੇਲੇ ਨੂੰ ਯਾਦ ਕਰਦੇ ਹੋ, ਅੱਜ ਦੇ ਇੰਨੇ ਸਾਲਾਂ ਬਾਅਦ ਜਦੋਂ ਕਿਲ੍ਹਾ ਖੁੱਲਿਆ ਦੁਬਾਰਾ ਤੋਂ, ਜਿਹੜਾ ਵੱਡਾ ਇਕੱਠ ਲੋਕਾਂ ਦੇ ਦਰਸ਼ਨ ਕਰਨ ਆ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਅ, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਾਰੀ faridkot ਦੀ ਸੰਗਤ ਨੂੰ, ਦੂਰੇ ਤੋਂ ਨੇੜੇ ਤੋਂ ਜੋ ਆ ਰਹੇ ਦਰਸ਼ਨ ਕਰਨ ਵਾਸਤੇ, ਭਾਗਾਂ ਵਾਲੇ ਨੇ ਜੋ ਦਰਸ਼ਨ ਕਰ ਰਹੇ ਨੇ ਪਵਿੱਤਰ ਸਥਾਨ ਅੰਦਰ ਗੁਰੂ ਅ, ਬਾਬਾ ਜੀ ਦਾ। ਪਹਿਲਾਂ ਅਸੀਂ ਦੇਖਿਆ ਸੀ ਕਿਲ੍ਹਾ, ਜਦੋਂ ਵਿੱਚ ਅਸੀਂ ਆਹ, ਅ, ਫਿਲਮ ਦੀ ਸ਼ੂਟਿੰਗ ਵੀ ਕੀਤੀ ਸੀ, ਵੈਸੇ ਵੀ ਦੇਖਿਆ ਸੀਗਾ, ਉਹ ਕਾਫੀ ਖੁੱਲ੍ਹਾ ਸੀ, ਜਿਹਦੇ ਵਿੱਚ ਪੁਰਾਣੀਆਂ ਯਾਦਗਾਰਾਂ, ਪੁਰਾਣੀਆਂ ਪੁਰਾਣੀਆਂ ਗੱਡੀਆਂ ਤੇ ਉਹ ਇਤਿਹਾਸ ਸਾਰਾ ਵਿੱਚ ਵਿੱਚ ਮੌਜੂਦ ਹੈ। ਆਸ ਕਰਦੇ ਹਾਂ ਵੀ ਉਹ ਵੀ ਜਲਦੀ ਖੋਲ੍ਹਣ ਅ, ਖੋਲ੍ਹਿਆ ਜਾਵੇ ਤਾਂ ਕਿ ਸੰਗਤ ਉਹ ਵੀ ਉਸ ਦੇ ਵੀ ਦਰਸ਼ਨ ਕਰ ਸਕੇ।
ਬਾਬਾ ਸ਼ੇਖ ਫਰੀਦ ਸਾਹਿਬ ਦੇ ਤਪ ਸਥਾਨ ਦੇ ਦਰਸ਼ਨ ਕਰਵਾਉਣੇ ਜਾਓ ਪਲੀਜ਼। ਇਸ ਜਗ੍ਹਾ ਨੂੰ ਬਾਬਾ ਸ਼ੇਖ ਫਰੀਦ ਸਾਹਿਬ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਹੈਗੀ ਹੈ। ਤੁਸੀਂ ਦਰਸ਼ਨ ਦੀਦਾਰੇ ਕੀਤੇ ਨੇ ਤੇ ਨਾਲ ਹੀ ਹੁਣ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹਦੇ ਬਿਲਕੁਲ ਸਾਡੇ ਤਪ ਸਥਾਨ ਦੇ ਬਾਹਰਲੇ ਪਾਸੇ ਅਹ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਜਿੱਥੇ ਸਹਿਜ ਪਾਠ ਆਰੰਭ ਕੀਤਾ ਹੋਇਆ। ਸੋ ਆਪਾਂ ਤੁਹਾਨੂੰ ਉਸ ਜਗ੍ਹਾ ਤੇ ਵੀ ਦਰਸ਼ਨ ਕਰਾਉਣਾ। ਤੁਸੀਂ ਤਪ ਸਥਾਨ ਤੋਂ ਬਾਅਦ ਤੁਹਾਨੂੰ ਮੈਂ ਲੈ ਕੇ ਚੱਲਦਾ ਵੀ ਬਾਹਰਲੇ ਪਾਸੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਸਹਿਜ ਪਾਠ ਦੇ ਜਿਹੜੇ ਪਾਠ ਆਰੰਭ ਹੋਏ ਹੈਗੇ ਆ ਤੇ ਵੀਹ ਤਰੀਕ ਨੂੰ ਜਿਹਨਾਂ ਦੇ ਭੋਗ ਪਾਏ ਜਾਣੇ ਹੈਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਪੁਰਾਤਨ ਬਿਲਡਿੰਗ ਬਹੁਤ ਸੋਹਣੀ ਜਿਹੜੀ ਇਹ ਦੀਵਾਰ ਤੇ ਜਿਹੜੀ ਹੈਗੀ ਆ ਚਿੱਤਰਕਾਰੀ ਕੀਤੀ ਗਈ ਹੋਈ ਹੈ, ਮੀਨਾਕਾਰੀ ਕੀਤੀ ਗਈ ਹੈਗੀ। ਤੇ ਦੇਖ ਸਕਦੇ ਹੋ ਕਿ ਇਹ ਪੁਰਾਤਨ ਕਿਲ੍ਹਾ ਜਿਹੜਾ ਕਿ ਅਨੇਕਾਂ ਲੋਕਾਂ ਦੇ ਲਈ ਇੱਕ ਸੁਪਨਾ ਬਣਿਆ ਹੋਇਆ ਸੀ ਵੀ ਕਦੋਂ ਖੁੱਲੂਗਾ, ਕਦੋਂ ਅਸੀਂ ਵੇਖ ਸਕਦੇ ਹਾਂ। ਉਹ ਸਾਰਾ ਕਿਲ੍ਹਾ ਅੱਜ ਲੋਕ ਜਿਹੜੇ ਹੈਗੇ ਦੇਖ ਸਕਦੇ ਆ ਅਸੀਂ। ਸਾਡੇ ਮਹਿਮਾਨ ਮੌਜੂਦ ਨੇ ਜੋ ਜ਼ਿਲ੍ਹਾ ਮੁਕਤਸਰ ਤੋਂ ਆਏ ਨੇ। ਸੋ ਅੰਕਲ, ਮੈਂ ਤੁਹਾਨੂੰ ਜਾਣਨਾ ਚਾਹੁੰਦਾ ਵੀ ਜਦੋਂ ਮੈਂ ਮੈਂ ਇੱਥੇ ਵਿਚਰ ਰਿਹਾ ਸੀ, ਤੁਸੀਂ ਕਿਸੇ ਨਾਲ ਗੱਲ ਕਰ ਰਹੇ ਸੀ, ਤੁਸੀਂ ਵੀਹ ਬਾਈ ਸਾਲ ਪਹਿਲਾਂ ਜਦੋਂ ਕਿਲ੍ਹੇ 'ਚ ਆਏ ਸੀਗੇ ਤੇ ਅੱਜ ਕਿਲ੍ਹੇ 'ਚ ਆਏ ਹੋ, ਸੋ ਉਸ ਵੇਲੇ ਦਾ ਮਾਹੌਲ ਤੁਹਾਨੂੰ ਕਿੰਨਾ ਚੇਂਜ ਲੱਗਿਆ ਸਾਰਾ?
ਜਦੋਂ ਮੈਂ ਉੱਨੀ ਸੌ ਇਕਾਸੀ ਚ ਆਇਆ ਸੀ ਇੱਥੇ, ਉਦੋਂ ਕਿਲ੍ਹਾ ਖੁੱਲ੍ਹਾ ਪਿਆ ਹੁੰਦਾ ਸੀ, ਮਹਾਰਾਜ ਸਾਹਿਬ ਜਿਉਂਦੇ ਸੀ, ਉਹ ਆਪ ਵੀ ਗੇੜਾ ਮਾਰ ਜਾਂਦੇ ਸੀ, ਗੁਰਦੁਆਰਾ ਖੁੱਲ੍ਹਾ ਸੀ, ਲੋਕ ਦਰਸ਼ਨ ਕਰ ਜਾਂਦੇ ਸੀ।
ਅੱਛਾ ਜੀ।
ਤੇ ਕਿਲ੍ਹੇ ਦੇ ਵਿੱਚ ਅੱਧੇ ਕੁ ਤਾਂ ਦਫ਼ਤਰ ਸੀ ਇਹਨਾਂ ਦੇ, ਬਿਜਲੀ ਵਿਭਾਗ ਦੇ ਤੇ ਪੁਲਿਸ ਦੇ ਤੇ ਹੋਰ ਕਈ ਇਹਨਾਂ ਦੇ।
ਜੀ।
ਉਹ ਦਫ਼ਤਰਾਂ ਦੇ ਵਿੱਚ ਵੀ ਅਸੀਂ ਗੇੜਾ ਕੱਢ ਕੇ ਆਏ, ਸਾਰੇ ਵੇਖ ਕੇ ਆਏ। ਕੁਛ ਕਮਰੇ ਥੱਲੇ ਸੀ ਬਹੁਤ ਵੱਡੇ ਵੱਡੇ ਜਿਹੜੇ ਪਿੱਛੇ, ਉਹ ਜਦੋਂ ਮਹਾਰਾਜ ਸਾਹਿਬ ਗੁਜ਼ਰੇ ਉਹਨਾਂ ਦੇ ਵਿੱਚੋਂ ਅਨਾਜ ਦੇ ਭਰੇ ਨਿਕਲੇ ਉਹ, ਕੋਈ ਛੋਲਿਆਂ ਦਾ, ਕੋਈ ਕਣਕ ਦਾ, ਕੋਈ ਜੌਆਂ ਦਾ, ਕੋਈ ਕਿਸੇ ਦਾ, ਪਤਾ ਨਹੀਂ ਕਿਉਂ ਉਹ ਪੁਰਾਣੇ ਵੇਲੇ ਦਾ ਸਟੋਰ ਕੀਤਾ ਗਿਆ ਉਹਨਾਂ ਨੇ, ਖਰਾਬ ਖਰੂਬ ਨਹੀਂ ਹੋਇਆ ਸੀ, ਉਵੇਂ ਪਿਆ ਸੀ।
ਅੱਛਾ।
ਤੇ ਇੱਕ ਪਾਸੇ ਕਮਰੇ 'ਚ ਛੱਤਾਂ ਡਿੱਗੀਆਂ ਪਈਆਂ ਸੀ, ਤਲਵਾਰਾਂ ਪਈਆਂ ਸੀ ਫੌਜ ਦੀਆਂ, ਜਿਹੜੀਆਂ ਉਦੋਂ ਮਤਲਬ ਜਦੋਂ ਫੌਜ ਨੇ ਸਰੈਂਡਰ ਕਰਤਾ, ਤਲਵਾਰਾਂ ਉੱਥੇ ਰੱਖ ਲਈਆਂ ਮਹਾਰਾਜਾ ਨੇ। ਘੋੜਿਆਂ ਦੀਆਂ ਕਾਠੀਆਂ, ਸਾਰੇ ਊਠਾਂ ਦਾ ਸਮਾਨ, ਮਤਲਬ ਸਾਰਾ ਸਮਾਨ ਜੋ ਵੀ ਸ਼ਾਹੀ ਹੁੰਦਾ ਉਹ ਇੱਥੇ ਹੀ ਪਿਆ ਹੁੰਦਾ ਸੀ। ਤੋਪਾਂ ਖੜੀਆਂ ਹੁੰਦੀਆਂ ਸੀ ਮਹਾਰਾਜਾ ਸਾਹਿਬ ਦੀਆਂ, ਤੇ ਕੋਈ ਰੋਕ ਟੋਕ ਨਹੀਂ ਹੁੰਦੀ ਸੀ, ਜੋ ਕੋਈ ਮਰਜ਼ੀ ਵੇਖ ਜਾਂਦਾ, ਕੋਈ ਕੋਈ ਲੋਕ ਚੋਰੀ ਚਾਰੀ ਕਰਕੇ ਵੀ ਲੈ ਗਏ ਬਾਅਦ ਚ।
ਜੀ। ਅੱਛਾ।
ਹਾਂ, ਫਿਰ ਜਦੋਂ ਮਹਾਰਾਜਾ ਸਾਹਿਬ ਦੀ ਡੈਥ ਤੋਂ ਬਾਅਦ ਜਦੋਂ ਇਹਨਾਂ ਦਾ ਪਰਿਵਾਰ ਨੇ ਆਪਦੇ ਹੱਥ 'ਚ ਲਿਆ ਸਾਰਾ ਇਹ, ਫਿਰ ਦਫ਼ਤਰ ਵੀ ਖਾਲੀ ਕਰਵਾ ਲਏ ਤੇ ਕਿਲ੍ਹੇ ਨੂੰ ਵੀ ਆਪਦੀ ਪੋਜੀਸ਼ਨ 'ਚ ਲੈ ਕੇ ਬੰਦ ਕਰਤਾ, ਲੋਕਾਂ ਨੂੰ, ਪਬਲਿਕ ਨੂੰ ਜਾਣਾ ਉੱਧਰ।
ਜੀ। ਅੰਕਲ, ਜਦੋਂ ਤੁਸੀਂ ਵੇਖਿਆ ਕਿਲ੍ਹਾ, ਜਦੋਂ ਤੁਸੀਂ ਉਸ ਵੇਲੇ ਜੇ ਅੱਜ ਦਾ ਵਿੱਚ ਵੇਖੋ, ਕਿਲ੍ਹਾ ਖੁੱਲਿਆ ਆਮ ਲੋਕਾਂ ਲਈ, ਲਿਮਟਡ ਜਿਹਾ ਐਡੀਸ਼ਨ ਹੀ ਖੁੱਲਿਆ ਹੈਗਾ, ਬਾਹਲਾ ਗਾਂਹ ਨਹੀਂ ਜਾਣ ਦਿੰਦੇ।
ਕਿਲ੍ਹਾ ਨਹੀਂ, ਅੱਜ ਤਾਂ ਸਿਰਫ ਗੁਰਦੁਆਰਾ ਹੀ ਖੁੱਲਿਆ ਨਾ।
ਹਾਂਜੀ।
ਹਾਂ, ਕਿਲ੍ਹਾ ਦੇ ਮਗਰ ਰਹਿ ਗਿਆ ਨਾ।
ਅੱਛਾ।
ਹਾਂ, ਕਿਲ੍ਹਾ ਤਾਂ ਹੈ ਹੀ ਨਹੀਂ ਇਹ, ਇਹ ਤਾਂ ਇਕੱਲਾ ਗੇਟ ਆ ਕਿਲ੍ਹੇ ਦਾ, ਆ ਤੇ ਆ ਬਸ ਬਸ ਉਹ ਹੈ।
ਓਕੇ।
ਹਾਂ, ਕਿਲ੍ਹਾ ਤਾਂ ਪਿੱਛੇ ਹੈ।
ਤੁਹਾਨੂੰ ਲੱਗਦਾ ਵੀ ਇਹਨੂੰ ਪੂਰਾ ਖੋਲਣਾ ਚਾਹੀਦਾ, ਜਿਹੜਾ ਜਿੱਥੇ ਇੰਨਾ ਜਗ੍ਹਾ ਖੁੱਲ ਗਈ ਤੇ ਥੋੜਾ ਜਿਹਾ ਹੋਰ ਖੋ-
ਨਹੀਂ, ਇਹ ਨਾ ਫੈਮਿਲੀ ਡਿਸਪਿਊਟ ਹੈ। ਜਦੋਂ ਇਹਨਾਂ ਦਾ ਫੈਮਿਲੀ ਡਿਸਪਿਊਟ ਨਿਬੜ ਗਿਆ, ਕਿਸੇ ਇੱਕ ਦੇ ਹੱਥੀਂ ਆ ਗਏ, ਤਿੰਨ ਤਿੰਨ ਥਾਵਾਂ ਤੇ ਹੁਣ ਇਹਦੀ ਪ੍ਰਾਪਰਟੀ ਦੀ ਵੰਡ ਹੋਣੀ ਹੈ।
ਓਕੇ। ਜੀ।
ਜਦੋਂ ਇੱਕ ਦੇ ਹੱਥੀਂ ਆ ਗਿਆ, ਉਹ ਡੈਫੀਨੇਟਲੀ ਇਹਨੂੰ ਮਿਊਜ਼ੀਅਮ ਬਣਾਉਣਗੇ, ਖੋਲ੍ਹਣਗੇ। ਉਹਨਾਂ ਨੇ ਸਾਰਾ ਕੁਝ ਆਪਦੇ ਕਬਜ਼ੇ 'ਚ ਕਰਕੇ ਸੰਭਾਲ ਕੇ ਰੱਖ ਲਿਆ ਮਹਾਰਾਜਾ ਸਾਹਿਬ ਦੀਆਂ ਬੇਟੀਆਂ ਨੇ ਤੇ ਕੌਰ ਸਾਹਿਬ ਦੇ ਪੋਤਰੇ ਇੱਥੇ ਰਹਿੰਦੇ ਆ ਕੌਂਸਲ ਹਾਊਸ 'ਚ।
ਜੀ। ਜੀ। ਅੱਛਾ ਜੀ।
ਹਾਂਜੀ, ਉਹ ਉਹਨਾਂ ਨੇ ਸਾਰਾ ਆਪਦੀ ਨਿਗਾਹ 'ਚ, ਉਹਨਾਂ ਦੇ ਪੂਰਾ ਰਿਕਾਰਡ ਬਣਿਆ ਹੋਇਆ, ਉਹ ਬਣਾਉਣਗੇ। ਇੱਕ ਵਾਰੀ ਜਦੋਂ ਫੈਮਿਲੀ ਦਾ ਆਪਦਾ ਵੰਡ ਵੰਡਾਰਾ ਹੋ ਗਿਆ, ਉਸ ਤੋਂ ਬਾਅਦ ਬਣਾਉਣਗੇ।
ਚਲੋ ਅੰਕਲ, ਤੁਹਾਡੇ ਨਾਲ ਬਹੁਤ ਚੰਗਾ ਲੱਗਾ ਗੱਲ ਕਰਕੇ। ਤੇ ਜਾਂਦੇ ਜਾਂਦੇ ਤੁਹਾਨੂੰ ਕਿਵੇਂ ਲੱਗਿਆ ਬਾਈ ਸਾਲਾਂ ਬਾਅਦ ਵਾਪਸ ਜਦੋਂ ਸਾਰਾ ਮਾਹੌਲ ਵੇਖਿਆ ਇੱਕ ਵਾਰੀ?
ਹਾਂਜੀ, ਨਹੀਂ, ਬਹੁਤ ਬਹੁਤ ਵਧੀਆ ਲੱਗਾ, ਬੜੀ ਖੁਸ਼ੀ ਹੋਈ ਸਾਨੂੰ। ਤਾਂ ਐਸੀ ਵੀ ਸਾਰਾ ਕਿਲ੍ਹਾ ਖੋਲਤਾ, ਦੁਬਾਰੇ ਯਾਦਾਂ ਤਾਜ਼ਾ ਕਰਾਂਗੇ।
ਅੱਛਾ।
ਉਦੋਂ ਤਾਂ
ਵੇਖਣ ਹੀ ਆਏ ਸੀ ਅਸੀਂ ਤਾਂ ਇਹ।
ਅੱਛਾ।
ਉੱਤੇ ਅਸੀਂ ਤਾਂ ਆਏ ਸਪੈਸ਼ਲ ਆ ਪਿੰਡੋਂ।
ਓਕੇ।
ਹਾਂ, ਤੇ ਵੀ ਅਸੀਂ ਤਾਂ ਪਿੱਛੇ ਤੁਰ ਫਿਰ ਕੇ ਅੱਗੇ ਉੱਤੇ ਚੜੇ ਫਿਰਦੇ ਰਹੇ ਅਸੀਂ।
ਅੱਛਾ।
ਉਹ ਜਦੋਂ ਪਹਿਲਾਂ ਆਉਂਦੇ ਸੀ, ਕੋਈ ਰੋਕ ਟੋਕ ਨਹੀਂ ਸੀ, ਸਮਾਨ ਵੀ ਐਂ ਪਿਆ ਹੁੰਦਾ ਸੀਗਾ।
ਮੈਨੂੰ ਲੱਗਦਾ ਬਹੁਤ ਸਾਰੇ ਲੋਕਾਂ ਦੀਆਂ ਅੰਕਲ ਹੋਣਗੀਆਂ ਯਾਦਾਂ ਜਿਹੜੇ ਜਿਹੜੇ ਇਸੇ ਕਰਕੇ ਆਏ ਹੋਣਗੇ ਹਨਾ ਵੀ ਸਾਰਾ ਕਿਲ੍ਹਾ ਵੇਖ ਕੇ ਆਵਾਂਗੇ।
ਹਾਂ ਹਾਂ ਬੜੇ ਹਾਂ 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 ਅਸੀਂ ਵੀ ਉਹੀ ਸੋਚ ਕੇ ਆਏ ਸੀ।
ਅਸੀਂ ਕਿਲ੍ਹਾ ਵੇਖਣ ਹੀ ਆਏ ਸੀ।
ਹਾਂ, ਇੱਥੇ ਆ ਕੇ ਪਤਾ ਲੱਗਿਆ ਵੀ ਇਕੱਲਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਤੇ ਕਿਲ੍ਹਾ ਨਹੀਂ ਅਸੀਂ ਕਰਦੇ।
ਚਲੋ ਰੱਬ ਸੁੱਖ ਰੱਖੇ, ਸਾਰਾ ਕਿਲ੍ਹਾ ਜਲਦੀ ਖੁੱਲੇ, ਹਨਾ।
ਹਾਂ ਹਾਂ, ਪਰਮਾਤਮਾ ਕਿਰਪਾ ਕਰੇ।
ਤੁਹਾਡੇ ਨਾਲ ਬਹੁਤ ਚੰਗਾ ਲੱਗਿਆ ਗੱਲ ਕਰਕੇ ਅੰਕਲ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਠੀਕ ਹੈ ਜੀ, Thank you.
ਜਿੰਨੀ ਪਰਮਿਸ਼ਨ ਮਿਲੀ ਸੀ ਓਨੇ ਦਰਸ਼ਨ ਹੋਏ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਬਾਬਾ ਸ਼ੇਖ ਸਾਹਿਬ ਦਾ ਤਪ ਸਥਾਨ ਦੇ ਦਰਸ਼ਨ ਤੁਹਾਨੂੰ ਕਰਾਏ।